ਪ੍ਰੇਰਣਾ ਇੱਕ ਸਾਧਾਰਨ ਘਰ ਦਾ ਬੱਚਾ, ਇੱਕ ਪਿੰਡ ਤੋਂ ਉੱਠ ਕੇ, ਇੱਕ ਮਾਨਸਾ ਦੇ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਤੇ ਸਿਰਫ ਹਿੰਦੁਸਤਾਨ ਦੇ ਸਤਰ ਤੇ ਨਹੀਂ ਬਲਕਿ ਅੰਤਰਰਾਸ਼ਟਰੀ ਅਮਰੀਕਾ ਤੱਕ ਵੀ ਉਹਦਾ ਨਾਮ ਹੈ। ਪੂਰੀ
ਅੱਜ ਸਾਡੇ ਨਾਲ ਨੇ ਚੌਧਰੀ Digvijay ਸਿੰਘ Chautala, ਜਿਨ੍ਹਾਂ ਨੇ ਪਿਛਲੇ ਦਿਨੋਂ ਸਾਵਤਖੇੜਾ ਪਿੰਡ ਦੇ ਵਿੱਚ sidhu moosewala Shubhkaran Singh Sidhu ਦੀ ਇੱਕ ਮੂਰਤੀ ਦਾ ਅਨਾਵਰਣ ਕੀਤਾ। ਉਹਨਾਂ ਦੇ ਫੈਨਸ, ਉਹਨਾਂ ਦੀ ਇੱਕ ਜਿਹੜੀ ਐਨ ਜੀ ਓ ਹੈ ਆਇਸ ਕਲੱਬ, ਉਹਦੇ ਵੱਲੋਂ ਕੀਤਾ ਗਿਆ। ਉਹਦੇ ਵਾਸਤੇ ਪੁੱਛਦੇ ਹਾਂ ਵੀ ਕੀ ਉਹਦੇ ਪਿੱਛੇ ਮਕਸਦ ਸੀ?
ਮਕਸਦ ਇੱਕੋ ਸੀ ਕਿ sidhu moosewala ਜਿਹੜਾ ਹੈ ਉਹ ਪ੍ਰੇਰਣਾ ਦਾ ਸਰੋਤ ਹੈ ਲੱਖਾਂ ਕਰੋੜਾਂ ਲੋਕਾਂ ਲਈ, ਔਰ ਜਿਹੜੀ ਉਹ ਪ੍ਰੇਰਣਾ ਇੱਕ ਸਾਧਾਰਨ ਘਰ ਦਾ ਬੱਚਾ ਇੱਕ ਪਿੰਡ ਤੋਂ ਉੱਠ ਕੇ, ਇੱਕ ਮਾਨਸਾ ਦੇ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਤੇ ਸਿਰਫ ਹਿੰਦੁਸਤਾਨ ਦੇ ਸਤਰ ਤੇ ਨਹੀਂ ਬਲਕਿ ਅੰਤਰਰਾਸ਼ਟਰੀ ਅਮਰੀਕਾ ਤੱਕ ਵੀ ਉਹਦਾ ਨਾਮ ਹੈ, ਪੂਰੀ ਦੁਨੀਆ 'ਚ ਉਹਦਾ ਨਾਮ ਹੈ। ਕਿੱਥੇ ਵੀ ਮਿਊਜ਼ਿਕ ਗਾਇਕੀ ਦੀ ਗੱਲ ਹੁੰਦੀ ਹੈ ਤੇ ਉਹਦਾ ਨਾਮ ਨੰਬਰ ਵਨ ਤੇ ਆਉਂਦਾ ਹੈ। ਇਸ ਤੇ ਜਿਹਨੂੰ ਜਦੋਂ ਜੋ ਸਭ ਤੋਂ ਵੱਡੇ ਜਿਹੜੇ ਡਰੇਕ ਜਿਹੜੇ ਸਿੰਗਰ ਹੈ ਔਰ ਜੀ ਇਹ ਵੀ ਮੰਨਦੇ ਨੇ ਵੀ sidhu moosewala ਜਿਹੜੀ ਗਾਇਕੀ ਕਰ ਗਿਆ ਇਹਨੇ ਕਮ ਸਮੇਂ 'ਚ ਕੋਈ ਦੂਜਾ ਬੰਦਾ ਨਹੀਂ ਕਰ ਸਕਦਾ, ਉਹਦਾ ਨਾਮ ਅਮਰ ਹੈ। ਤੋ ਉਹਦਾ ਸਮੇਂ ਤੋਂ ਪਹਿਲੇ ਚਲੇ ਜਾਣਾ ਉਹ ਤਾਂ ਦੁਖਦਾਈ ਘਟਨਾ ਹੈ, ਮਗਰ ਫਿਰ ਵੀ ਜਿਹੜੀ ਲੋਕਾਂ ਲਈ ਪ੍ਰੇਰਣਾ ਹੈ। ਅੱਜ ਤੱਕ ਲੋਕ ਡਰਦੇ ਸੀ ਵੀ ਉਹਦਾ ਕੋਈ ਬੁੱਤ ਨਹੀਂ ਲਾਉਂਦਾ ਸੀ, ਕੋਈ ਸਟੈਚੂ ਨਹੀਂ ਲਗਾ ਰਿਹਾ ਸੀ। ਡੱਬਵਾਲੀ ਦੇ ਲੋਕਾਂ ਸਾਰੇ ਮਿਲ ਜੁਲ ਕੇ ਇੱਕ ਸ਼ੁਰੂਆਤ ਕੀਤੀ ਹੈ। ਬਹੁਤ ਸੋਹਣਾ ਬੁੱਤ ਜਿਹੜਾ ਹੈ ਸਾਵੰਤ ਖੇੜਾ ਔਰ ਨੀਲਿਆਂਵਾਲੀ ਦੇ ਵਿੱਚ ਲਾਇਆ ਹੈ। ਨਈ ਸ਼ੁਰੂਆਤ ਹੈ। ਲੋਕ ਜਦੋਂ ਵੀ ਉੱਥੋਂ ਗੁਜ਼ਰੇ ਤਾਂ ਲੋਕ ਉਹਨੂੰ ਸ਼ਰਧਾ ਦੇ ਸੁਮਨ ਅਰਪਿਤ ਕਰ ਕਰਕੇ ਉਹ ਤੋਂ ਪ੍ਰੇਰਣਾ ਲੈਣ ਦਾ ਕੰਮ ਕਰਦੇ।
ਦਿਗਵਿਜੇ ਜੀ, ਤੁਸੀਂ ਆਪਣੀ ਸਪੀਚ 'ਚ ਕਿਹਾ ਵੀ ਅੱਜ ਪਹਿਲੀ ਸ਼ੁਰੂਆਤ ਅਸੀਂ ਕੀਤੀ ਬੁੱਤਲਾਂ ਦੀ, ਇਹ ਬੁੱਤ ਪੂਰੇ ਦੇਸ਼ 'ਚ ਲੱਗਣਗੇ।
ਨਿਸ਼ਚਿਤ ਤੌਰ ਪਰ ਇਸਮੇਂ ਕੋਈ ਦੋ ਰਾਏ ਨਹੀਂ। ਨਿਸ਼ਚਿਤ ਤੌਰ ਪਰ ਜਦੋਂ ਵੀ ਇੱਕ ਰਾਹ ਖੁੱਲ ਜਾਂਦਾ ਹੈ ਤਾਂ ਫਿਰ ਅੱਗੇ ਲੋਕ ਉਹਨੂੰ ਬਣਾਉਂਦੇ।
sidhu moosewala ਨੇ ਆਪਣੇ ਗਾਣਿਆਂ ਦੇ ਵਿੱਚ ਕਿਹਾ ਕਿ ਸਾਨੂੰ haryana, ਪੰਜਾਬ, ਚੰਡੀਗੜ੍ਹ ਸਾਰਾ ਵਾਪਸ ਲੌਟਾ ਦਿਓ, ਸਾਂਝਾ ਪੰਜਾਬ ਦੁਬਾਰਾ ਬਣਾ ਦਿਓ।
ਨਹੀਂ, ਇਹ ਲੋਕ ਗਾਇਕੀ ਦੇ ਕਹਾਣੀਆਂ ਹੈ। ਲੋਕ ਗਾਇਕੀ ਦੇ ਵਿੱਚ ਸਾਡਾ ਭਾਈਚਾਰਾ ਇੱਕ ਰਹੇ, ਅਸੀਂ ਇੱਕ ਹੀ ਲੋਕ ਔਰ ਸਾਡੀ ਇੱਕ ਹੀ ਸੋਚ ਹੈ, ਇੱਕ ਹੀ ਖਾਣ ਪਾਣ ਹੈ, ਇੱਕ ਹੀ ਰਹਿਣ ਸਹਿਣ ਹੈ। ਅਲੱਗ-ਅਲੱਗ ਤਰੀਕਾ ਨਾਲ ਲੋਕ ਕਹਿੰਦੇ ਨੇ ਉਹਨੂੰ, ਤਾਂ ਕੋਈ ਕੰਟਰੋਵਰਸ਼ੀਅਲ ਕੋਈ ਬਾਤ ਨਹੀਂ ਹੈ। ਉਹ ਸਦੈਵ ਹੀ ਜਿਹੜਾ ਹੈ ਹੌਸਲਾ ਵਧਾਉਂਦਾ ਸੀ ਨੌਜਵਾਨਾਂ ਦਾ। ਜਿਹੜੇ ਟਰੈਕਟਰ ਤੇ ਅੱਜ ਨੌਜਵਾਨ ਲੱਗੇ ਨੇ ਦੁਬਾਰਾ, ਤੁਸੀਂ ਸੱਚਾਈ ਦੀ ਅਗਰ ਪਤਾ ਲਗਾਓ ਤਾਂ ਇਹ sidhu moosewala ਕਾਰਨ ਹੀ ਹੈ। ਨਈ ਪੀੜ੍ਹੀ ਨਹੀਂ ਤਾਂ ਛੱਡ ਛੱਡ ਕੇ ਵਿਦੇਸ਼ ਭਾਗਣਾ ਜਾਂਦੀ ਔਰ ਕੋਈ ਕੰਮ ਢੂੰਡ ਰਹੀ ਸੀ, ਮਗਰ ਇਹ ਜਿਹੜਾ ਟਰੈਕਟਰ ਤੇ ਬਿਠਾਇਆ ਦੁਬਾਰਾ ਨੌਜਵਾਨਾਂ ਨੂੰ, ਇਸ ਦੇ ਪਿੱਛੇ ਅਗਰ ਸਭ ਤੋਂ ਵੱਡੀ ਕੋਈ ਤਾਕਤ ਹੈ ਤਾਂ sidhu moosewala
ਮਤਲਬ ਉਹਦੇ ਗਾਣਿਆਂ ਨੇ ਕਿਸਾਨੀ ਨੂੰ ਪ੍ਰਮੋਟ ਕੀਤਾ,
ਹੈ। ਨੈਚੁਰਲੀ ਕਰਦਾ ਕਿਸਾਨੀ ਨੂੰ, ਖੇਤੀ ਨੂੰ, ਕਮੇਰੇ ਵਰਗ ਨੂੰ ਪ੍ਰਮੋਟ ਕੀਤਾ।
ਪਰ ਐਸ ਵਾਈ ਐਲ ਤੇ ਉਹਨੇ ਕਿਹਾ ਵੀ ਅਸੀਂ ਇੱਕ ਤੁਪਕਾ ਵੀ ਹਰਿਆਣੇ ਨਹੀਂ ਦੇਣਾ।
ਹੋ ਸਕਦਾ ਹੈ ਬਈ ਕੋਈ ਰਾਏ ਉਹਨਾਂ ਦੀ ਐਸ ਵਾਈ ਐਲ ਲਈ ਅਲੱਗ ਹੋ, ਕਿਉਂਕਿ ਬਾਦਲ ਫੈਮਿਲੀ ਦੀ ਨਹੀਂ ਹੈ ਔਰ ਪੰਜਾਬ ਦੇ ਲੋਕਾਂ ਦੀ ਨਹੀਂ ਹੈ, ਭਗਵੰਤ ਮਾਨ ਦੀ ਨਹੀਂ ਹੈ। ਸਿਰਫ ਉਹਨੂੰ ਹੀ ਟਾਰਗੇਟ ਕਿਉਂ ਕਰਦੇ ਹੈ? ਉਹਨਾਂ ਜਿਹੜੇ ਇਹ ਬਾਦਲ ਫੈਮਿਲੀ ਹੈ ਜਾਂ ਭਗਵੰਤ ਮਾਨ ਹੈ, ਇਹਨਾਂ ਨਾਲ ਵੀ ਤਾਂ ਅਸੀਂ ਸਨਮਾਨ ਕਰਦੇ ਹਾਂ ਜਦੋਂ ਇੱਥੇ ਆਉਂਦੇ ਹੈ। ਇਹਨਾਂ ਨੂੰ ਵੀ ਤਾਂ ਆਪਾਂ ਆਪਣੇ ਗੈਸਟ ਮੰਨਦੇ ਹਾਂ।
ਕੀ ਦਿੱਕਤ ਹੈ?
Digvijay ji, S Y L ਦਾ ਮੈਟਰ ਤਾਂ ਚਲੋ ਕੋਰਟ 'ਚ, ਅਸੀਂ ਉਹਦੀ ਗੱਲ ਨਹੀਂ ਕਰਦੇ। ਭਗਵੰਤ ਮਾਨ ਜਿਹੜੀ ਮਾਲਵਾ ਨਹਿਰ ਕੱਢ ਰਹੇ ਨੇ ਇਸ ਮਾਲਵਾ ਏਰੀਏ 'ਚੋਂ, ਤੁਹਾਡਾ ਪ੍ਰਯਾਸ ਰਹੇਗਾ ਡੱਬਵਾਲੀ ਦੀ ਜਨਤਾ ਤੁਹਾਨੂੰ ਮੌਕਾ ਦਿੰਦੀ ਤਾਂ ਉਹ ਪਾਣੀ ਇੱਧਰ ਵੀ ਲਿਆ ਸਕੋ?
ਸਾਡਾ ਪਹਿਲਾ ਪ੍ਰਯਾਸ ਤੋਂ ਮਾਲਵਾ ਨਹਿਰ ਜਬ ਨਿਕਲੇਗੀ ਨਿਕਲੇਗੀ, ਮਗਰ ਸਾਡਾ ਪਹਿਲਾ ਪ੍ਰਯਾਸ ਤੋਂ ਜਿਹੜੇ ਵੀ ਘੱਗਰ ਦਾ ਜਿਹੜਾ ਪਾਣੀ ਹੈ, ਉਹਨੂੰ ਡਿਸਟ੍ਰਿਕਟ ਡਿਸਟ੍ਰੀਬਿਊਟਰੀ, channel ਡਿਸਟ੍ਰੀਬਿਊਟਰੀ ਬਣਾ ਕਰਕੇ ਪਿੰਡ ਦੇ ਜਿਹੜੀ ਟੇਲ ਹੈ ਉਹ ਤੇ ਲਾਈਨ ਲਾਇਆ।
ਤੇ ਇਹ ਜੀ Digvijay ਸਿੰਘ Chautala, Punjab Tak ਵਾਸਤੇ।